कोट जिले विच एक करोड़ लागत नाल दे दो रोड जो पंद्रह साल तू नहीं बने सन अ खाखा तयर किया जिस वर्करा ने बोहोत मेहनत की खाखा तयार करके असि भगवंत मान मुख मंत्री नु भेजा गया ਅਤੇ ਮੁੱਖ ਮੰਤਰੀ ਪੰਜਾਬ ਵੱਲੋਂ ਇਹਨਾਂ ਰੋਡਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਜਿਸ ਦੇ ਚੱਲਦੇ ਹੁਣ ਲੋਕਾਂ ਦੀ ਪੁਰਾਣੀ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ ਉਹਨਾਂ ਕਿਹਾ ਕਿ ਜਿਹੜੀਆਂ ਸੜਕਾਂ ਹੁਣ ਬਣਨਗੀਆਂ ਉਸ ਵਿੱਚ ਠੇਕੇਦਾਰ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇਗੀ 5 ਸਾਲ ਸੜਕ ਦੀ ਗਾਰੰਟੀ ਹੋਵੇਗੀ ਜੇਕਰ ਸੜਕ 5 ਸਾਲਾਂ ਦੇ ਵਿੱਚ ਟੁੱਟ ਜਾਂਦੀ ਹੈ ਤਾਂ ਉਸ ਦੀ ਰਿਪੇਅਰ ਉਕਤ ਠੇਕੇਦਾਰ ਹੀ ਕਰੇਗਾ ਉਨਾ ਕਿਹਾ ਕਿ ਪਠਾਨਕੋਟ ਦੇ ਜ਼ਿਲ੍ਹੇ ਵਿੱਚ ਇਸ ਤਰ੍ਹਾਂ ਦੀ ਗਾਰੰਟੀ ਪਹਿਲੀ ਵਾਰੀ ਕੀਤੀ ਗਈ ਹੈ ਉਹਨਾਂ ਬਿਨਾ ਕਿਸੇ ਦਾ ਨਾਮ ਲੈ ਹੋਏ ਕਿਹਾ ਕਿ ਸਾਬਕਾ ਵਿਧਾਇਕ ਵੱਲੋਂ ਆਪਣੇ ਘਰ ਨੂੰ ਜਾਂਦੇ ਹੋਏ ਰੋਡ ਨੂੰ ਵੀ ਨਹੀਂ ਬਣਾ ਸਕੇ ਅਤੇ ਉਹ 5 ਸਾਲ ਸਿਰਫ ਮਾਈਨਿੰਗ ਵਿੱਚ ਹੀ ਰੁੱਝੇ ਰਹੇ ਸਭ ਪੱਤਰਕਾਰ ਸਾਥੀਆਂ ਦਾ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਸੋਸ਼ਲ ਮੀਡੀਆ ਦਾ ਧੰਨਵਾਦ ਤੁਸੀਂ ਇਸ ਪੀਸੀ ਨੂੰ ਕਵਰ ਕਰ ਲਈ ਆਏ ਔਰ ਅੱਜ ਦੀ ਇਸ ਪੀਸੀ ਦਾ ਇੱਕ ਏਜੰਡਾ ਮੇਨ ਝੰਡਾ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਨਾਲ ਜਿਹੜਾ ਸਬੰਧਤ ਹੈ ਸੋ ਮੈਨੂੰ ਅੱਜ ਤੁਹਾਡੇ ਮਾਦੀਮ ਦੇ ਰਹੀਂ ਪਠਾਨਕੋਟ ਦੇ ਲੋਕਾਂ ਨਾਲ ਗੱਲ ਸਾਂਝੀ ਕਰਦਿਆਂ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਲਗਾਤਾਰ ਸੜਕਾਂ ਦੇ ਉੱਤੇ ਕੰਮ ਕਰ ਰਹੇ ਹਾਂ ਔਰ ਭਾਵੇਂ ਕੇਂਦਰ ਸਰਕਾਰ ਨੇ ਸਾਡਾ ਆਰਡੀਐਫ ਦਾ ਕਰੋੜਾ ਰੁਪਇਆ ਡੱਕਿਆ ਹੋਇਆ ਕਰੋੜਾ ਰੁਪਇਆ ਜਿਹੜਾ ਪੰਜਾਬ ਦਾ ਪੈਸਾ ਜਿਹੜੀ ਸਾਨੂੰ ਨਹੀਂ ਦਿੱਤਾ ਜਾ ਰਿਹਾ ਉਹਦੇ ਲਈ ਆਪਣੇ ਥਾਂਕ ਲੜਾਈ ਹੈਗੀ ਆ ਪਰ ਮੈਂ ਧੰਨਵਾਦ ਕਰਦਾ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਤੋਹਫਾ ਸੜਕਾਂ ਦੇ ਰੂਪ ਦੇ ਵਿੱਚ ਜਿਹੜਾ ਸਾਨੂੰ ਉਹ ਪਠਾਨਪੁਰ ਵਾਸੀਆਂ ਨੂੰ ਦਿੱਤਾ ਸੋ ਮੈਂ ਉਹ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ ਕਿ ਪਠਾਨਕੋਟ ਜ਼ਿਲ੍ਹੇ ਦੀਆਂ 205 ਰੋਡ 205 ਸੜਕਾਂ ਜਿਨ੍ਹਾਂ ਦੀ ਰਿਪੇਅਰ ਹੋਣੀ ਹੈ ਔਰ ਜਿਹੜੀਆਂ ਚੋੜੀਆਂ ਵੀ ਵਿੱਚ ਹੋਣੀਆਂ ਨੇ ਮੈਂ ਕੱਲੀ-ਕੱਲੀ ਦਾ ਜ਼ਿਕਰ ਕਰਾਂਗਾ ਤਾਂ ਬਹੁਤ ਵੱਡੀ ਲਿਸਟ ਹੈ ਔਰ ਇਹ 360 ਕਿਲੋਮੀਟਰ ਇਹਦੀ ਲੈਂਥ ਹੋਏਗੀ 205 ਸੜਕਾਂ 360 ਕਿਲੋਮੀਟਰ ਦੀ ਲੰਬਾਈ ਹੋਏਗੀ ਸੋ ਇਹਦੇ ਲਈ 100 ਕਰੋੜ ਰੁਪਿਆ ਜਿਹੜਾ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਲਾਗਤ ਲੱਗਣੀ ਆ ਜਿਹੜਾ ਜੁੜਨ ਨੇ ਮਤਲਬ ਭੇਜਿਆ ਤੇ ਨਾਲ ਦੀ ਨਾਲ ਨਾਲ ਦੀ ਨਾਲ ਇਹ ਸੜਕਾਂ ਆਨ ਵਾਲੇ 5 ਸਾਲਾਂ ਦੇ ਲਈ ਜਿਨ੍ਹਾਂ ਨੇ ਬਣਾਣੀਆਂ ਨੇ ਠੇਕੇਦਾਰਾਂ ਨੇ ਉਹਨਾਂ ਦੀ ਲਾਇਬਿਲਟੀ ਵੀ ਫਿਕਸ ਕੀਤੀ ਜਾਊਗੀ ਕਿ ਜੇ 5 ਸਾਲ ਦੇ ਪਹਿਲਾਂ ਇਹ ਸੜਕਾਂ ਕਿਸੇ ਤਰ੍ਹਾਂ ਟੁੱਟ ਜਾਣ ਜਾਂ ਖਰਾਬ ਹੋ ਜਾਣ ਤੇ ਇਹਦੀ ਮੈਂਟੇਨੈਂਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਬੰਧਤ ਠੇਕੇਦਾਰ ਦੀ ਹੋਏਗੀ ਮਤਲਬ ਇਹ ਪਹਿਲੀ ਵਾਰ ਹੋ ਰਿਹਾ ਪਠਾਨਕੋਟ ਪੰਜਾਬ ਦੇ ਅੰਦਰ ਬਹੁਤ ਸਾਰੇ ਰੋਡ ਅਸੀਂ ਦੇਖਿਆ ਰੋਡ ਬਣਦੇ ਆ ਔਰ 2 4 5 ਮਹੀਨਿਆਂ ਬਾਅਦ ਸਾਲ ਬਾਅਦ ਹੀ ਉਹ ਰੋਡ ਟੁੱਟ ਜਾਂਦੇ ਆ ਉਹਦੇ ਚ ਉਸ ਮਿਆਰ ਦੀ ਉਸ ਲੈਵਲ ਦੀ ਜਿਹੜੀ ਉਹ ਮਟੀਰੀਅਲ ਨਹੀਂ ਪਿਆ ਹੁੰਦਾ ਤੇ ਉਹ ਫਿਰ ਲੋਕ ਜਿਹੜੇ ਆ ਉਹ ਸੰਤਾਪ ਭਗਦੇ ਆ ਸੋ ਮੈਂ ਖਾਸ ਕਰਕੇ ਜਿਹੜੀਆਂ 205 ਰੋਡ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੁਜ ਦੇ ਰੋਡ ਹੈਗੇ ਆ ਉਹ ਜਿਹੜੇ ਆ ਉਹਨਾਂ ਦੀ ਅਪਰੂਵਲ ਸਾਨੂੰ ਮਿਲੀ ਆ ਕੱਲ ਰਾਤ ਹੀ ਮਿਲੀ ਆ ਸੋ ਮੈਨੂੰ ਜ਼ਿਲ੍ਹਾ ਪਠਾਨਕੋੜ ਵਾਸੀਆਂ ਨੂੰ ਤੇ ਖਾਸ ਕਰਕੇ ਮੇਰਾ ਆਪਣਾ ਜਿਹੜਾ ਪੁਹਾ ਮੇਰਾ ਅਵਧਾਨ ਸਭਾ ਹਲਕਾ ਉਥੋਂ ਦੇ ਵਸਨੀਕਾਂ ਨੂੰ ਇਹ ਮੈਂ ਖੁਸ਼ਖਬਰੀ ਸ਼ੇਅਰ ਕਰਦਾ ਹੋਇਆ ਆ ਵੀ ਇੱਕ ਤਸल्ली ਮਹਿਸੂਸ ਕਰ ਰਿਹਾ ਕਿ ਮੈਂ ਇਸ ਲਈ ਕਾਫੀ ਅਰਸੇ ਤੋਂ ਰੋਡ ਦੇ ਵਿੱਚ ਲੱਗਿਆ ਸੀਗਾ ਸੋ ਵਿਸ਼ੇਸ਼ ਤੌਰ ਤੇ ਨਾਟ ਓਨਲੀ ਏ ਰੋਡ ਬਲਕਿ ਕਾਲੀ ਅਜੇ ਅਸੀਂ ਖਾਨਪੁਰ ਤੋਂ ਜਿਹੜਾ ਉਹ ਸੁਜਾਨਪੁਰ ਨੂੰ ਲੰਬੀ ਤੇ ਚੌੜੀ ਰੋਡ ਕਰਨ ਦਾ ਉਦਘਾਟਨ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਜਿਹੜੇ ਉਹ ਆਪਣਾ ਕਾਨਵਾ ਚਸ਼ਮਾ ਜਕਰੋਰ ਆਪ ਟੂ ਫਰੀਦਾਨਗਰ ਜਿਹੜਾ 16 ਫੁੱਟ ਚੋੜਾ ਰੋਡ ਜਿਹੜਾ ਜਿਹਦਾ ਕੰਮ ਲੱਗਿਆ ਹੋਇਆ ਜੰਗੀਬੱਦਰ ਤੇ ਤੁਸੀਂ ਕਈ ਵਾਰ ਤੁਸੀਂ ਆਪਣੇ ਚੈਨਲ ਤੇ ਉਹਨੂੰ ਚਲਾਇਆ ਵੀ ਆ 10 ਕਰੋੜ ਰੁਪਏ ਦੇ ਲੱਗਦੇ ਨਾਲ ਉਹਦਾ ਕੰਮ ਲੱਗਿਆ ਹੋਇਆ ਭੀਮਪਰ ਤੋਂ ਲੈ ਕੇ ਸਰਨੇ ਤੱਕ ਬਹੁਤ ਸ਼ਾਨਦਾਰ ਜਿਹੜੇ ਰੋਡ ਬਣ ਰਹੇ ਆ ਜਿਹਦੇ ਲਈ ਕਾਫੀ ਮਿਹਨਤ ਅਸੀਂ ਕੀਤੀ ਆ ਤੇ ਨਾਲ ਦੀ ਨਾਲ ਮੈਨੂੰ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਿਆਂ ਥੋੜਾ ਦੁੱਖ ਵੀ ਮਹਿਸੂਸ ਹੋ ਰਿਹਾ ਕਿ ਬਹੁਤ ਸਾਰੇ ਰੋਡ ਨੇ ਜਿਹੜੇ ਪਿਛਲੇ 15 15 16 16 ਸਾਲਾਂ ਤੋਂ ਬਣੇ ਨਹੀਂ ਕਈ ਸਰਕਾਰਾਂ ਆਈਆਂ ਕਈ ਐਮਐਲਏ ਬਣੇ ਔਰ ਉਹਨਾਂ ਰੋੜਾਂ ਦੀ ਸਰਵੇਈ ਨਹੀਂ ਕੀਤੀ ਬਲਿਕੇ ਖੁਦ ਉਹਤੋ ਦੇ ਐਮਐਲਏ ਦੇ ਆਪਣੇ ਰੋੜ ਜਿਨ੍ਹਾਂ ਤੇ ਉਹ ਗੁਜ਼ਰਦੇ ਹੁੰਦੇ ਸਨ ਖਾਸ ਕਰਕੇ ਸਾਡੇ ਪਿਛਲੇ ਐਮਐਲਏ ਜਿਨ੍ਹਾਂ ਨੇ ਆਪਣਾ ਰੋੜ ਨਹੀਂ ਬਣਾ ਸਕੇ ਜਿਹੜਾ ਜਿੱਥੇ ਉਹ ਰੋਜ਼ ਦਰਬਾਰ ਲਾਉਂਦੇ ਸੀਗੇ ਸੁੰਦਰ ਟੱਗ ਦੇ ਅੰਦਰ ਔਰ ਮਲਕਪੁਰ ਤੋਂ ਲੈ ਕੇ ਤੇ ਬਾਯਾ ਸੁੰਦਰ ਟੱਗ ਬਣੀ ਲੋਦੀ ਅਪ ਟੂ ਜਿਹੜਾ ਕਥਲੌਰ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਰੋਡ ਬਣਾਇਆ ਜਿਹੜਾ ਬੜਾ ਸ਼ਾਨਦਾਰ ਰੋਡ ਬਣਿਆ ਔਰ ਅਜੇ ਵੀ ਉਹਦੀਆਂ ਸਾਈਡਾਂ ਦੇ ਉਹਦੇ ਬਰਮਾ ਦਾ ਕੰਮ ਚੱਲਿਆ ਹੋਇਆ ਮਤਲਬ ਆਪਣੇ ਰੋਡ ਨਹੀਂ ਬਣਾ ਸਕੇ 5 ਸਾਲ ਮਾਈਨਿੰਗ 'ਚ ਹੀ ਫਸੇ ਰਹੇ ਮਾਈਨਿੰਗ ਕਿੱਧਾ ਕਰਨੀ ਆ ਮਾਈਨਿੰਗ 'ਚੋਂ ਕਿੱਧਾ ਪੈਸੇ ਕਮਾਣੇ ਆ ਮਾਈਨਿੰਗ 'ਚ ਹੀ ਫਸੇ ਰਹੇ ਰੋਡਾਂ ਵਾਲੇ ਪਾਸੇ ਟੱਕਿਆ ਹੀ ਨਹੀਂ ਤਰੁਣਾ ਦੇ ਵੱਡੇ ਵੱਡੇ ਟਰਾਲਿਆਂ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਦਾ ਜੰਜਾਲ ਬਣੇ ਸਨ ਜਿਨ੍ਹਾਂ ਤੋਂ ਬਹੁਤ ਸਾਰੇ ਲੋਕ ਆ ਗਏ ਆਪਣੀ ਆ ਜਾਨਾਬ ਜਿਹਨਾਂ ਨੇ ਗਵਾਇਆ ਸੋ ਮੈਨੂੰ ਇਹ ਗੱਲ ਕਹਿਣ ਚ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਅੱਜ ਇਹ ਜਿਹੜੇ ਰੋਡ ਇਹਨਾਂ ਦੀ ਬਣੀ ਹੈ ਤਾਂ ਖਾਸ ਕਰਕੇ ਜਿਹੜਾ ਸ਼ੇਰਪੁਰ ਤੋਂ ਸ਼ੁਰੂ ਹੋ ਕੇ ਤੇ ਫੂਲ ਪਿਆਰਾ ਪੰਜੋੜ ਅਪ ਟੂ ਸੁਜਾਨਪੁਰ ਇਹ ਵੀ ਰੋਡ ਜਿਹੜਾ ਉਹ ਮਤਲਬ 18 ਫੁੱਟ ਚੌੜਾ ਤੇ ਸ਼ਾਨਦਾਰ ਰੋਡ ਬਣੇਗਾ ਇਹਦੇ ਵਿੱਚ ਧੋਵੜਾ ਤੋਂ ਤਾਰਾਗੜ ਇਹ ਕੋਈ ਮੇਰੇ ਖਿਆਲ 15 ਸਾਲ ਪਹਿਲੋ ਇਹ ਰੋਡ ਬਣਿਆ ਔਰ ਇਹਨੂੰ ਰੋਡ ਹੀ ਨਹੀਂ ਕਹਿ ਸਕਦੇ ਆਪਾਂ ਸਾਨੂੰ ਜਿਹੜੀ ਕਨੈਕਟੀਵਿਟੀ ਜਦੋਂ ਮੈਂ ਐਮਐਲਏ ਬਣਿਆ ਆ ਲੋਕਾਂ ਦੇ ਅਸੀਰਵਾਦ ਦੇ ਨਾਲ ਏਕੇ ਲੋਕਾਂ ਦਾ ਸਵਾਲ ਹੁੰਦਾ ਸੀਗਾ ਵੀ ਰੋਡ ਬਣਾਓ ਰੋਡਾਂ ਦਾ ਬੁਰਾ ਹਾਲ ਹੈ ਸੋ ਇਹ ਵੀ ਰੋਡ ਜਿਹੜਾ ਹੁਣ ਮਤਲਬ ਕਈ ਸਾਲ ਪਹਿਲੋ ਬਣਿਆ ਸੋੜੀਆਂ ਤੋਂ ਝੇਲਾ ਆਮਦਾ 16 2016 ਚ ਬਣਿਆ ਸੋ ਇਸੇ ਤਰ੍ਹਾਂ ਸੋੜਾ ਤੋਂ ਖੁਸ਼ੀਨਗਰ ਮਾਨ ਨੰਗਲ ਇਹ ਵੀ 2017 ਚ ਬਣਿਆ एपी ਕੀ ਰੋਡ ਤੋਂ ਡੱਲਾ ਬਲੀਮ ਵਾਲੀ ਖਾਂ ਫੇਰੂਵਾਲ ਤੰਗੋ ਸਾਹਿਬ ਘਰਾ ਇਹ ਵੀ 2016 'ਚ ਬਣਿਆ ਤੰਗੋ ਸਾਹਿਬ ਯਾਤੀ ਚੱਕ ਸਾਰੇ ਰੋਡ ਜਿਹੜੇ ਆ ਕੋਈ 15 ਸਾਲ ਪਹਿਲੋਂ ਬਣਿਆ ਕੋਈ 12 ਸਾਲ ਪਹਿਲੋਂ ਬਣਿਆ ਕੋਈ 16 ਸਾਲ ਪਹਿਲੋਂ ਬਣਿਆ ਸੋ ਇਹ ਸਾਰੇ ਰੋਡ ਜਿਹੜੇ ਆ ਮਤਲਬ 100% ਰੋਡ ਜਿਹੜੇ ਹੁਣ ਚਾਹੇ ਉਹ ਛੋਟੂਨਾ ਦੇ ਮੰਦਰ ਤੋਂ ਲੈ ਕੇ ਪਹਾੜੋ ਚੱਕ ਜਿਹੜਾ ਬੈਧੋ ਚੱਕ ਤੇ ਅਪ ਟੂ ਜਿਹੜਾ ਉਹ ਜੋਈਆਂ ਇਹ ਸਾਰੇ ਰੋਡ ਮਦੀਨਪੁਰ ਖਿਆਲਾ ਤੁਹਾਡਾ ਆਪਣਾ ਮਾਨ ਨੰਗਲ ਤਾਰਾਗੜ ਰਤਨਗੜ ਸੋ ਕੱਲੇ-ਕੱਲੇ ਦਾ ਨਾਮ ਲਵਾਂਗਾ ਤੇ ਬਹੁਤ ਵੱਡੀ ਲਿਸਟ ਆ ਆਪਣਾ ਅੰਤੋਰ ਮਤਲਬ ਜਿਹੜਾ ਕੋਹਲੀਆਂ ਤੋਂ ਲੈ ਕੇ ਦਿਤਿਆਲ ਤੇ ਫਿਰ ਜਿਹੜਾ ਮਜ਼ੀਰੀਆਂ ਤੇ ਅਪ ਟੂ ਤਾਸ ਇਹ ਸਾਰੇ ਰੋਡ ਜਿਹੜੇ ਆ ਮਾਨਜੋਗ ਮੁੱਖ ਮੰਤਰੀ ਜੀ ਨੇ ਸਾਨੂੰ ਬਹੁਤ ਵੱਡਾ ਤੋਹਫਾ ਦਿੱਤਾ ਠਾਨਗੜ ਵਾਸੀਆਂ ਨੂੰ ਮੈਂ ਕੇਵਲ ਇਹੀ ਗੱਲ ਕਹਿਣਾ ਚਾਹਨਾ ਕਿ ਇਹੀ ਇੱਕ ਵੱਡਾ ਸਵਾਲ ਜਿਹੜਾ ਪਿੰਡਾਂ ਦੇ ਲੋਕਾਂ ਦਾ ਮਤਲਬ ਹੈਗਾ ਸੋ ਉਹਦੇ ਲਈ ਲਗਾਤਾਰ ਅਸੀਂ ਕੰਮ ਕੀਤਾ ਔਰ ਉਸ ਕੰਮ ਦਾ ਰਿਜ਼ਲਟ ਆ ਕਿ ਸਾਨੂੰ ਇਹ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ ਇਸ ਤੋਂ ਇਲਾਵਾ ਗਰੋਟਾ ਟੂ ਦੀਨਾ ਨਗਰ ਜਿਹੜਾ ਰੋਡ ਹੈ ਉਹ ਵੀ ਪਲਾਨ ਰੋਡ ਦੇ ਵਿੱਚ ਜਿਹੜਾ ਉਹ ਪਿਆ ਤੇ ਉਥੇ ਵੀ ਮਤਲਬ 18 ਫੁੱਟ ਚੌੜਾ ਰੋਡ ਬਣਨਾ ਸੋ ਪਲਾਨ ਰੋਡ ਜਿਹੜੇ ਰੋਡ ਪੈ ਗਏ ਆ ਉਹਨਾਂ ਦਾ ਵਰਤਮਾਨ ਜਿਹੜਾ ਕਨਵਿੰਸਿੰਗ ਉਥੇ ਮਤਲਬ ਸਟੈਂਡਰਡ ਆ ਜਿਹੜਾ ਹੁਣ ਉੱਥੇ ਭਾਰ ਸੜਕਾਂ ਤੇ ਪੈਂਦਾ ਭਾਵ ਉਹਦੇ ਮੁਤਾਬਕ ਉਹ ਬਣਨਗੇ ਸੋ ਮੈਂ ਆਪਣੇ ਸਾਰੇ ਸਾਥੀ ਮੇਰੇ ਨਾਲ ਸੱਜੇ ਖੱਬੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਥੀ ਤੇ ਲੀਡਰ ਸਾਥੀ ਜਿਹੜੇ ਇੱਥੇ ਬੈਠੇ ਆ ਜਿਨ੍ਹਾਂ ਨੇ ਲਗਾਤਾਰ ਮੇਰੇ ਨਾਲ ਇਸ ਕੰਮ ਦੇ ਲਈ ਮੇਰੀ ਅ ਮਤਲਬ ਜਿਹੜੀ ਉਹ ਮਦਦ ਵੀ ਕੀਤੀ ਆ ਉਹਨਾਂ ਸੜਕਾਂ ਦਾ ਸਾਰਾ ਖਾਕਾ ਲੈ ਕੇ ਤੇ ਮੈਂ ਪਠਾਨਪੁਰ ਦੇ ਸਾਰੇ ਅਧਿਕਾਰੀ ਸੇਵਾਵਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਕਾਫੀ ਸਾਨੂੰ ਫੀਡਬੈਕ ਦਿੱਤੀ ਇੱਕ ਮੈਕੈਨਿਜ਼ਮ ਜਿਹੜਾ ਉਹ ਬਣਾ ਕੇ ਜਿਹੜਾ ਉੱਪਰ ਭੇਜਿਆ ਸੀਗਾ ਸੋ ਆ ਕੱਲਾ ਕੱਲਾ ਜੇ ਮੈਂ ਨਾਂ ਲਵਾਂਗਾ ਤੇ ਬਹੁਤ ਵੱਡੀ ਐ ਲਿਸਟ ਆ ਚਾਹੇ ਉਹ ਮੀਰਸਲ ਦਾ ਏਰੀਆ ਹੋਵੇ ਚਾਹੇ ਧਾਰ ਦਾ ਏਰੀਆ ਹੋਵੇ ਚਾਹੇ ਸਾਡਾ ਹੋਰ ਕਿਸੇ ਪਾਸੇ ਪਰ ਆਉ ਗੋਲੇ ਤੋਂ ਲੈ ਕੇ ਸਕੋਲ ਚੰਬਲ ਸਕੋਲ ਤੱਕ तमाम ਰੋਡ ਜਿਹੜੇ ਆ ਔਰ ਇਹ ਆਨ ਵਾਲੇ ਹਫਤੇ ਦੇ ਵਿੱਚ ਵਿੱਚ ਅਗਲੇ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੇ ਟੈਂਡਰ ਵੀ ਲੱਗ ਜਾਣੇ ਆ ਤੇ ਮੈਨੂੰ ਲੱਗਦਾ ਕਿ ਅਸੀਂ ਮਈ ਦੇ ਵਿੱਚ ਜਿਹੜਾ ਆ ਉਹ ਇਹਨਾਂ ਸੜਕਾਂ ਦੀ ਉਹ ਸਾਰੀ ਦਾ ਕੰਮ ਵੀ ਆਰੰਭ ਕਰਾਂਗੇ ਸੋ ਲੋਕਾਂ ਦੇ ਨਾਲ ਕੀਤਾ ਹੋਇਆ ਕੱਲਾ ਕੱਲਾ ਵਾਦਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਰਹੀ ਹੈ ਸੋ ਅੱਜ ਮੈਂ ਕੇਵਲ ਰੋਡਸ ਦੇ ਸਵਾਲ ਦੇ ਉੱਤੇ ਤੁਹਾਨੂੰ ਇੱਥੇ ਖੇਚਲ ਦਿੱਤੀ ਆ ਤੁਸੀਂ ਆਏ ਔਰ ਇਹਦੇ ਲਈ ਕਰੋੜਾ ਰੁਪਈਆ ਜਿਹੜਾ ਕਰੋੜਾ ਰੁਪਈਆ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਨੂੰ ਦਿੱਤਾ ਉਹਨਾਂ ਦਾ ਵੀ ਤਨਵਾਦ ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਇਹ ਗੱਲ ਕਮਾਂਗਾ ਕਿ ਅਸੀਂ ਵਧੀਆ ਰੋਡ ਬਣਾਵਾਂਗੇ ਔਰ ਇਹਨਾਂ ਰੋਡਾਂ ਦੇ ਉੱਤੇ ਜਿਹੜਾ 5 ਸਾਲ ਦੀ ਡਿਊਟੀ ਫਿਕਸ ਕਰ ਦਿੱਤੀ ਹੈ ਠੇਕੇਦਾਰ ਦੀ ਇਹ ਨਹੀਂ ਹੈ ਕਿ ਠੇਕੇਦਾਰ ਬਣਾ ਕੇ ਬਾਹਰ ਨਿਕਲੇ ਤੇ ਮਹੀਨੇ ਬਾਅਦ ਸੜਕ ਫੇਰ ਜਿਹੜੀ ਆ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਸੜਕਾਂ ਦਾ ਲੋਕ ਲਾਈਵ ਹੋ ਕੇ ਦੱਸਦੇ ਆ ਕਿ ਇਹ ਮਹੀਨਾ ਪਹਿਲਾਂ ਬਣੀ ਸੀਗੀ ਦੇਖੋ ਜੀ ਆ ਸੜਕ ਟੁੱਟਣੀ ਸ਼ੁਰੂ ਹੋ ਗਈ ਆ ਇਹ ਹੁਣ ਜਿਹੜੇ ਗੋਰਖਤੰਦੇ ਹੁੰਦੇ ਸਨ ਜਿਹੜੀਆਂ ਪਿਹਾਲੀਆਂ ਪੈਂਦੀਆਂ ਸੀਗੀਆਂ ਆ ਰੋੜਾਂ ਦੇ ਵਿੱਚ ਸੜਕਾਂ ਬਣਾਉਣ ਦੇ ਵਿੱਚ ਠੇਕੇਦਾਰਾਂ ਦੇ ਨਾਲ ਸਿਆਸੀ ਲੋਕਾਂ ਦੀਆਂ ਉਹ ਪਿਹਾਲੀਆਂ ਖਤਮ ਹੋ ਚੁੱਕੀਆਂ ਆ ਹੁਣ ਲੋਕਾਂ ਦੀ ਸਰਕਾਰ ਆ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਲਈ ਕੱਲਾ ਕੱਲਾ ਰੁਪਈਆ ਲੱਗੇਗਾ ਸੋ 205 ਸੜਕਾਂ ਜਿਹੜੀਆਂ ਮਨਜ਼ੂਰ ਜਿਹਨਾਂ ਦੀ ਅਪਰੂਵਲ ਮਿਲੀ ਆ ਤੇ ਕਰੋੜਾਂ ਰੁਪਈਆ ਉਹਨਾਂ ਦੇ ਲਾਗਤ ਲਈ ਆ ਤੇ ਇਹ 300 60 ਕਿਲੋਮੀਟਰ ਜਿਹੜਾ ਇਹਦੀ ਲੈਂਥ ਬਣਦੀ ਹੈ ਟੋਟਲ ਸੋ ਪਠਾਨਕੋਟ ਵਾਸੀਆਂ ਨੂੰ ਤੇ ਮੇਰਾ ਪਿਆਰਾ ਹਲਕਾ ਪੋਹਾ ਵਾਸੀਆਂ ਨੂੰ ਇਸ ਗੱਲ ਦੀ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ ਜਲਦੀ ਕੋਜੀ ਮਹੀਨਿਆਂ ਦੇ ਵਿੱਚ ਇਹ ਸੜਕਾਂ ਸ਼ਾਨਦਾਰ ਬਣ ਕੇ ਤੁਹਾਡੇ ਸਪੁਰਦ ਕਰਾਂਗੇ ਔਰ ਤੁਹਾਡੇ ਨਾਲ ਕੀਤੇ ਹੋਏ ਇਕੱਲਾ-ਇਕੱਲਾ ਵਾਦਾ ਉਹਨੂੰ ਨਿਭਾਵਾਂਗੇ